ਰਾਜ ਚੰਦ ਕਟਾਰੀਆ ਜਿਨੇ ਅੱਜਕੱਲ ਇੱਕ ਕੈਂਪੇਨ ਸ਼ੁਰੂ ਕੀਤੀ ਹੈ ਸਕੂਲਾਂ ਦੇ ਵਿੱਚ ਕਹਿੰਦਾ ਕਿ ਆਪਾਂ ਨਸ਼ਾ ਮੁਕਤ ਕਰਨਾ ਨਸ਼ਾ ਖਤਮ ਕਰਨਾ ਉਹਦੇ ਵਿੱਚ ਜਿਹੜਾ ਸੱਤ ਵੱਡੇ ਨਸ਼ੇ ਦੇ ਵਿਭਾਗੀ ਤਖਬੀਰ ਬਾਦਲ ਆਪਣਾ ਸੁੱਖਾਂ ਲਈ ਉਹ ਤਾਂ ਸਭੋਂ ਮੂਰੇ ਲੱਗੇ ਹੋਏ ਸੀ ਮੈਂ ਵੀਡੀਓ ਦੇਖੀ ਅੱਜ ਸੋ ਗੁਲਾਬ ਚੰਦ ਕਟਾਰੀਆ ਤੋਂ ਮੇਰੇ ਇੱਕ ਕੁਐਸਚਨ ਹੈ ਜੋ ਮੈਨੂੰ ਹਮੇਸ਼ਾ ਖੜਕਦਾ ਹੈ ਉਹ ਕੁਐਸਚਨ ਇਹ ਹੈ ਕਿ ਜਿਹੜਾ ਅੰਡਾਨੀ ਸੀਪੋਰਟ ਸੀ ਅੰਡਰਨੀ ਦਾ ਰਿਪੋਰਟ ਕਿਤੇ 3000 ਕਰੋੜ ਦਾ ਚਿੱਟਾ ਫੜਿਆ ਗਿਆ ਸੀ ਸ਼ਰਮ ਜੀ ਕਹੋ ਫਰਮਾਇਓ 3000 ਕਰੋੜ ਉਹ ਕਿੱਥੇ ਗਿਆ ਉਹਦੀ ਕੰਪਲੇਂਟ ਕਿੰਕ ਵਾਰੀ ਹੋਈ ਉਹਦੇ ਉੱਪਰ ਕੋਣ ਕੋਣ ਇਨਵੋਲਵ ਸੀ ਉਹ ਚਿੱਟੇ ਉੱਤੇ ਗਰਸਪਾਈ ਕਰੰਚ ਹਸ ਤੱਕ ਬੰਦੇ ਜਨਤਾ ਦੇ ਸਾਹਮਣੇ ਨਹੀਂ ਆਏ ਕਿਸ ਤਰ੍ਹਾਂ ਫਾ ਦਫਾ ਕਿ ਘਰ ਕੇ ਬਾਤ ਸੀ ਨਾ ਇਸ ਲਈ ਉਸ ਤੋਂ ਬਾਅਦ ਜਿਹੜਾ ਡੇਰਾ ਸੱਚਾ ਸੌਦਾ ਝੂਠਾ ਸੌਦਾ ਜਿਹੜਾ ਵੀ ਸੌਦਾ ਜਿਹੜੇ ਵੀ ਸੌਦੇ ਹੈਗੇ ਆ ਇਹ ਹਨਾ ਇਹਦਾ ਕਿਹੜਾ ਪਤੰਦ ਤੇ ਨਾ ਉਹ ਜ ਨਹੀਂ ਬੜੇ ਬੜੇ ਅਜੀਬ ਜਿਹੇ ਰੱਖਦੇ ਗੁਰਵਿੰਦਰ ਢਿੱਲੋਂ ਕਿਤੇ ਗੁਰਵਿੰਦਰ ਢਿੱਲੋਂ ਵੀ ਰੈਲੀ ਚੌਥੀ ਕੈਂਪੀਨ ਦੇ ਵਿੱਚ ਸੀ ਤੇ ਇਹਦੀ ਇੱਕ ਕਹਿੰਦੇ ਗੁਰਵਿੰਦਰ ਢਿੱਲੋਂ ਦੀ ਆ ਵੈਨ ਵੈਕਸੀ ਲੈਬਾਰਟਰੀ ਲੈਬਾਰਟਰੀ ਰੈਂਬੈਕਸੀ ਆਈ ਥਿੰਕ ਮਸੇ ਹੀ ਨਾਮ ਲੈ ਰਹੇ ਆ ਰੈਂਬੈਕਸੀ ਲੈਬੋਰਟਰੀ ਇਹਦੇ ਉਹਦੇ ਵਿੱਚ ਵੀ ਦਵਾਈਆਂ ਬਣਦੀਆਂ ਆਂ ਔਰ ਤੈਨੂੰ ਪਤਾ ਹੈ ਅੱਜਕੱਲ ਸਿੰਥੈਟਿਕ ਡਰਗ ਕੀ ਬੜਾ ਇਸਤੇਮਾਲ ਕੀਤਾ ਜਾ ਰਿਹਾ ਹੁਣ ਮੈਨੂੰ ਨਹੀਂ ਪਤਾ ਸਮਝਣ ਵਾਲੀ ਸਮਝਾਂਗੇ ਸੋ ਇਹ ਜਿਹੜਾ ਗੁਰਵਿੰਦਰ ਢਿੱਲੋਂ ਆ ਇਹ ਤਾਂ ਮੇਰੇ ਤੋਂ ਇੱਕ ਸਵਾਲ ਆ ਵੀ ਛੋਟਾ ਜਿਹਾ ਸਵਾਲ ਆ ਬੜਾ ਵੱਡਾ ਨਹੀਂ ਆ ਉਹ ਵੀ ਤੈਨੂੰ ਬੜਾ ਸ਼ੌਂਕ ਹੈ ਨਾ ਰਾਜਨੀਤੀ ਮੁੱਦਿਆਂ ਚ ਲੱਤ ਪਸਾਉਂਦਾ ਚੱਲ ਫਿਰ ਮੇਰੇ ਸਵਾਲ ਦਾ ਜਵਾਬ ਦੇ ਗਜਪਤ ਸਿੰਘ ਕੌਣ ਆ ਉਹਦੇ ਤੇ ਕਿਹੜੇ ਕਿਹੜੇ ਕੇਸ ਚੱਲ ਰਹੇ ਨੇ ਅੱਜ ਤੱਕ ਉਹ ਬੰਦਾ ਪੇਸ਼ੀ ਤੇ ਨਹੀਂ ਆਇਆ ਉਹ ਬੰਦਾ ਫਰਾਰ ਆ بس ਤੂੰ ਜਨਤਾ ਨੂੰ ਇਹ ਦੱਸ ਦੇ ਵੀ ਤੇਰਾ ਤੇ ਗਜਪਤ ਸਿੰਘ ਦਾ ਕੀ ਰਿਲੇਸ਼ਨ ਆ ਕੀ ਰਿਸ਼ਤੇਦਾਰੀ ਆ ਕੀ ਲੈਣ ਦੇਣਾ ਕਿਉਂ ਤੇਰੇ ਵਾਸਤੇ ਕੰਮ ਕਰਦਾ ਇਹ ਦੱਸੂਗਾ ਭਾਈ ਅਗਲੀ ਵਾਰ ਮੈਂ ਦੱਸ ਦਊਗੀ ਠੀਕ ਆ ਉਸ ਤੋਂ ਬਾਅਦ ਜਿਹੜਾ ਕਹਿੰਦੇ ਆ ਨਾ ਕਿ ਪੰਜਾਬ ਚ ਡਰਗ ਕਿੱਥੋਂ ਆਉਂਦਾ ਡਰਗ ਕਿੱਥੋਂ ਤੋਂ ਨੂੰ ਗੌਰ ਫਰਮਾਇਓ ਇਹ ਗੱਲਾਂ ਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਜਿਵੇਂ ਜੰਮੂ ਕਸ਼ਮੀਰ ਤੋਂ ਲੈ ਕੇ ਜਿਹੜਾ ਬਾਰਡਰ ਆ ਜਿਹਦੇ ਬਾਰਡਰ ਦੇ ਅੰਦਰ ਪਾਕਿਸਤਾਨ ਤੋਂ ਇਹ ਅੰਬਰਸਰ ਤੋਂ ਪਾਕਿਸਤਾਨ ਦਾ ਬਾਰਡਰ ਅੰਦਰਲਾ ਏਰੀਆ ਅੰਦਰਲੇ ਏਰੀਆ ਜਿੰਨੇ ਵੀ ਬਾਰਡਰ ਦੇ ਲਾ ਕੇ 50 ਕਿਲੋਮੀਟਰ ਦੀ ਰੇਂਜ ਇਹ ਏਰੀਆ ਪੰਜਾਬ ਦੀ ਸਰਕਾਰ ਦੇ ਅੰਡਰ ਨਹੀਂ ਆਉਂਦਾ ਇਹ ਭਗਵੰਤ ਮਾਨ ਦੇ ਇਸ ਏਰੀਆ 'ਚ ਜ਼ੀਰੋ ਚੱਲਦੀ ਆ ਕੋਈੜੀ ਆਉਂਦਾ ਇਹਨਾਂ ਦਾ ਜਿਹੜਾ ਭਾਜਪਾ ਦਾ ਬੰਦਾ ਹੈਗਾ ਨਾ ਰਾਜਪਾਲ ਸੋ ਰਾਜਪਾਲ ਭਾਸ਼ਪਾ ਦੇ ਅੰਦਰ ਏਰੀਆ ਹੈ ਤੇ ਜਦੋਂ ਕੈਪਟਨ ਦਾ ਰਾਜ ਹੁੰਦਾ ਸੀ ਕੈਪਟਨ ਨੇ ਉਹ 15 ਕਿਲੋਮੀਟਰ ਦਾ ਏਰੀਆ ਸੀ ਜਿਹਨੂੰ ਕੈਪਟਨ 50 ਕਿਲੋਮੀਟਰ ਦੀ ਮਨਜ਼ੂਰੀ ਦੇ ਕੇ ਗਿਆ ਕਿਉਂ ਨਸ਼ੇ ਦੀ ਸਪਲਾਈ ਵੱਧ ਹੋ ਜਾਏ ਨਸ਼ਾ ਤਸਕਰੀ ਵੱਧ ਜਿਸ ਜਿਹੜਾ ਕੈਪਟਨ ਦਾ ਵੀ ਕਮਿਸ਼ਨ ਰਹੂਗਾ ਸੋ ਇਹ ਸਾਰਾ ਹੀ ਝੋਲਾ ਆਪਾਂ ਕਹਿ ਦਿੰਨੇ ਵੀ ਆਹ ਬੰਦੇ ਕੱਲੇ ਅਕਾਲੀ ਅਕਲ ਕੇ ਖਾਲੀ ਨਹੀਂ ਜਨਾਬ ਜੀ ਭਾਸ਼ਪਾ ਦੇ ਵੀ ਕੁਝ ਬੰਦੇ ਆ ਡਰੱਗਸ ਕੇਸ ਦੇ ਵਿੱਚ ਇਹ ਬੜੀ ਡੂੰਗੀ ਤੇ ਸੋਚਣ ਵਾਲੀ ਗੱਲ ਆ ਦੂਜਾ ਹੁਣ ਸੁਖੀ ਅਮਲੀ ਨੂੰ ਦੇਖੋ ਸੱਦਿਆ ਇਹਨਾਂ ਨੇ ਕੈਂਪੇਨ ਦੇ ਵਿੱਚ ਕਲਾਪ ਚੰਦ ਕਟਾਰੀ ਵਾਲੇ ਇਹ ਸਾਰੇ ਸਕੂਲਾਂ 'ਚ ਕਹਿ ਰਹੇ ਪਪਾ ਨਸ਼ਾ ਮੁਕਤ ਕਰਨਾ ਇਹਦੇ ਨਾਲ ਮੁਕਤ ਕਰਨਾ ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ ਉਹ ਜਿਹਨਾਂ ਨੇ ਪੰਜਾਬ ਦਾ ਕਹਾਣ ਕਰਦਾ ਉਹ ਜਿਹੜੇ ਬੰਦੇ ਨੇ ਸਰਿਆਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਆਂ ਉਹਨਾਂ ਨੂੰ ਅੱਗ ਲਵਾਈਆਂ ਆਪ ਮੰਨਿਆ ਕੋ ਚਟੇ ਦਾ ਵਪਾਰੀ ਪੂਰਾ ਖਾਨਦਨ ਮਜਿਠਿਆ ਤੇ ਦੋਗਬੀਰ ਬਾਦਲ ਤੁਸੀਂ ਉਹਨਾਂ ਨੂੰ ਕੈਂਪੇਨ ਤੇ ਸੱਦ ਕੇ ਬੱਚਿਆਂ ਦੇ ਸਕੂਲ 'ਚ ਤੁਸੀਂ ਬੱਚਿਆਂ ਨਵੀਂ ਪੀੜ੍ਹੀ ਨੂੰ ਆਹ ਭਰ ਰਿਹਾ ਦਮਾਸ਼ੀ ਛੱਜ ਦੇ ਬੰਦੇ ਨੇ ਕੋਈ ਇਹਨਾਂ ਦਾ ਹੋਰ ਹੈਗਾ ਬੀਜੇਪੀ ਵਾਲਾ ਨਾ ਅਸ਼ੋਕਨੀ ਸ਼ਰਮਾ ਜਿਹਨੂੰ ਸ਼ਰਮੀ ਨਹੀਂ ਉਹ ਕਹਿੰਦੇ ਨੇ ਤਿੰਨਾਂ 'ਚੋਂ ਨਾ ਤੇਰੇਆਂ ਚੋਂ ਨਾ ਪਲੇਅਰਾਂ ਚੋਂ ਨਾ ਸਪੇਅਰਿਆਂ ਚੋਂ ਉਹ ਐਵੇਂ ਖਾਮ ਖਾਤੋਂਗੇ ਤੇ ਮੈਂ ਕਿ ਉਹ ਐਵੇਂ ਵਿੱਚ ਟੰਗ ਪਸਾਈ ਫਿਰਦਾ ਸ਼ਰਮ ਆਉਦੀ ਸੋ ਇਹ ਉਹ ਬੰਦੇ ਆ ਜਿਨ੍ਹਾਂ ਨੂੰ ਕੈਂਪੀਨ ਚ ਬੁਲਾਇਆ ਜਾਂਦਾ ਤੂੰ ਤੁਸੀਂ ਆਪ ਸੋਚ ਲਉ ਪੰਜਾਬ ਕਿੱਧਰ ਨੂੰ ਤੁਰ ਪਿਆ ਉਹ ਤੇ ਭਗਵੰਤ ਮਾਨ ਵੀ ਇਕੱਲਾ ਕੀ ਕਰੇਗਾ ਇੰਨੇ ਲੋਕ ਇੰਨੇ ਲਟੇਰੇ ਉਹਦੇ ਆਸ-ਪਾਸੇ ਬਹਿ ਗਏ ਆ ਕਿ ਇਕੱਲਾ ਭਗਵੰਤ ਮਾਨ ਸੀਐਮ ਕੀ ਕਰੇ ਜਿੱਥੇ 50 ਕਿਲੋਮੀਟਰ ਦੀ ਬਾਰਡਰ ਦੇ ਨਾਲ ਅੰਦਰ ਦੇ ਇਰੀਚ ਨਸ਼ਾ ਸਪਲਾਈ ਹੁੰਦਾ ਸਾਰਾ ਕੁਝ ਹੁੰਦਾ ਉੱਥੇ ਤਾਂ ਭਗਵੰਤ ਮਾਨ ਦੀ ਸਰਕਾਰ ਦੀ ਚੱਲਦੀ ਨਹੀਂ ਉੱਥੇ ਤਾਂ ਬੀਜੇਪੀਓ ਵਾਲਿਆਂ ਦਾ ਰਾਜ ਆ ਮਰਜੀ ਇਹ ਪੰਜਾਬ ਦੇ ਲੋਕਾਂ ਦੀ ਆ ਤੁਸੀਂ ਕਿਹੜੀ ਸਰਕਾਰ ਨੂੰ ਚੁਣਨਾ ਅੱਗੇ ਵੀ ਪੰਜਾਬ ਦੀ ਨੌਜਵਾਨ ਕਿਹੜੇ ਮਰਦੀ ਆਈ ਹੈ ਨਸ਼ਿਆਂ ਨਾਲ ਫਿਆਨ ਵਾਲਾ ਸਮਝ ਕਿਤੇ ਇਹਨਾਂ ਦੇ ਹੱਥਾਂ ਚ ਆ ਗਿਆ ਪੰਜਾਬ ਹੀ ਖਤਮ ਹੋ ਜਾਊਗਾ ਪੰਜਾਬ ਦਾ ਨਾਮ ਨਕਸ਼ੇ ਵਿੱਚੋਂ ਹੀ ਖਤਮ ਹੋ ਜਾਣਾ ਇਹ ਗੱਲ ਮੇਰੀ ਯਾਦ ਰੱਖਿਓ ਇਹ ਸਵਾਲ ਮੈਂ ਦੱਸਦੇ ਆ ਇਹ ਜਨਤਾ ਪੁੱਛੇ ਸਵਾਲ ਇਹਨਾਂ ਨੂੰ ਢਿੱਲੋਂ ਗੁਰਵਿੰਦਰ ਢਿੱਲੋਂ ਨੂੰ ਪੁੱਛਿਆ ਜਾਵੇ ਗਜਪਤ ਤੇ ਕਿਹੜੇ-ਕਿਹੜੇ ਥੀਸ ਆ ਜੇ ਨਹੀਂ ਰਸੂਗਾ ਫਿਰ ਮੈਂ ਲੈ ਕੇ ਆਉਂਗੀ ਦੱਸੂਗੀ ਕਿ ਕੀ-ਕੀ ਕਾਂਡ ਕੀਤੇ ਹੋਏ ਇਹਨਾਂ ਦੇ ਬੰਦਿਆ ਨੇ ਪਿਆਸ ਦੇ ਤਰੀਆ ਪਾਸੇ 900 ਕਿੱਲੇ ਕਹਿੰਦੇ ਜ਼ਮੀਨ ਜਿਹੜਾ ਪਿਆਸ ਵਾਲਾ ਧੱਪ ਗਿਆ ਉਥੇ ਹਾਲ ਹੀ ਕੱਪੜਾ ਲਾਂ ਦੀ ਜਗ੍ਹਾ ਬਣਾਈ ਪਾਰਕਿੰਗ ਬਣਾਈ ਸਾਰੇ ਦੇ ਬੰਦੇ ਉਥੇ ਕੰਮ ਕਰ ਰਹੇ ਆ ਸਰਕਾਰਾਂ ਚੁੱਪ ਕਿਉਂ ਆ ਟਾਟੇ ਤੇ ਮੇਰੇ ਵਰਗਾ ਮੈਂ ਕਹਿੰਦੀ 2 ਕਿੱਲੇ ਨੱਪ ਕੇ ਦਿਖਾ ਲੈ। ਸਾਂ ਸ਼ਾਮ ਨੂੰ ਪੁਲਿਸ ਨੇ ਚੱਕਿਆ ਉਹ ਮਾਰਨਾ ਸਾਨੂੰ ਮੰਦਰ ਕਿਸੇ ਜ਼ਮੀਨ ਨੱਪੇ ਸਰਕਾਰ ਦੀ ਇਹਦੇ ਤੇ ਐਕਸ਼ਨ ਕਿਉਂ ਨਹੀਂ ਲੱਗਾ? ਕੀ ਭਾਜਪਾ ਨਾਲ ਰਲਿਆ? ਬੁਲਾਬ ਚੰਦ ਕਟਾਰੀਆ ਜਿਨੇ ਅੱਜ ਕੱਲ ਇੱਕ ਕੈਂਪੇਨ ਸ਼ੁਰੂ ਕੀਤੀ ਆ ਸਕੂਲਾਂ ਦੇ ਵਿੱਚ। ਕਹਿੰਦਾ ਕਿ ਆਪਾਂ ਨਸ਼ਾ ਮੁਕਤ ਕਰਨਾ, ਨਸ਼ਾ ਖਤਮ ਕਰਨਾ। ਉਹਦੇ ਵਿੱਚ ਜਿਹੜਾ ਸੱਤੋਂ ਵੱਡੇ ਨਸ਼ੇ ਦੇ ਵਿਭਾਗੀ ਤਖਬੀਰਵਾਦਨ ਆਪਣਾ ਸੁੱਖਾਂ ਲਈ ਉਹ ਤਾਂ ਸੱਪੋਂ ਮੂਰੇ ਲੱਗਿਆ ਹੋਇਆ ਸੀ ਮੈਂ ਵੀਡੀਓ ਦੇਖੀ ਅੱਜ। ਸੋ ਗਲਾਬ ਚੰਦ ਕਟਾਰੀਆ ਤੋਂ ਮੇਰੇ ਇੱਕ ਕੁਐਸਚਨ ਆ ਜੋ ਮੈਨੂੰ ਹਮੇਸ਼ਾ ਖੜਕਦਾ ਹੈ ਉਹ ਕੁਐਸਚਨ ਇਹ ਹੈ ਕਿ ਜਿਹੜਾ ਅੰਡਾਨੀ ਸੀਪੋਰਟ ਸੀ ਅੰਡਾਨੀ ਦਾ 에어ਪੋਰਟ ਜਿੱਥੇ 3000 ਕਰੋੜ ਦਾ ਚਿੱਟਾ ਫੜਿਆ ਗਿਆ ਸੀ ਸ਼ਰਮ ਜੀ ਕੋਰ ਫਰਮਾਇਆ 3000 ਕਰੋੜ ਨੇ ਕਿ ਸਰਫ ਦਫਾ ਕਿ ਘਰ ਕੇ ਬਾਤ ਸੀ ਨਾ ਇਸ ਲਈ ਉਸਤਾਨਦ ਜਿਹੜਾ ਡੇਰਾ ਸੱਚਾ ਸੋਦਾ ਝੂਠਾ ਸੋਦਾ ਜਿਹੜਾ ਵੀ ਸੋਦਾ ਜਿਹੜੇ ਵੀ ਸੋਦੇ ਹੈਗੇ ਹੈ ਹਨਾ ਇਹਾ ਕਿਹੜਾ ਪਤੰਦਰ ਕੇ ਨਾ ਪੁੱਜ ਨਾ ਹੀ ਬੜੇ ਵਧੀਆ ਜੀਵ ਜਿਹਾ ਰੱਖਦੇ ਗੁਰਵਿੰਦਰ ਢਿੱਲੋਂ ਕਹਿੰਦੇ ਗੁਰਵਿੰਦਰ ਢਿੱਲੋਂ ਵੀ ਰੈਲੀ ਚੁੱਥੀ ਕੈਂਪੀਨ ਦੇ ਵਿੱਚ ਸੀ ਤੇ ਇਹਦੀ ਇੱਕ ਕਹਿੰਦੇ ਗੁਰਵਿੰਦਰ ਢਿੱਲੋਂ ਦੀ ਆ Renbaxi laboratory laboratory Renbaxi i think mai sahi naam le rahi ha Renbaxi laboratory kene ohde vich vi dawaiyan bandiyan aur tuhanu pata hai aajkal synthetic drug te bada istemal kita ja reha hai hun mera nahi pata samajan wali samjhan ge so eh jada gurvinder thillo ha eh to mera ek sawal hai chota sa sawal hai bada vadda nahi ha oh te tenu bada shauk hai na